ਲਓ ਮਾਮੀ ਜੀ, ਮੈਂ ਤਾਂ ਤੁਹਾਡੇ ਤੋਂ ਆਪਦੀ ਚੀਜ਼ ਹੀ ਮੰਗੀ ਹੈ, ਇਹ 'ਚ ਚੱਕ ਵਾਲੀ ਗੱਲ ਕਿੱਥੋਂ ਆ ਗਈ? ਜੇ ਤੁਸੀਂ ਸੈੱਟ ਮੈਨੂੰ ਦੇਣਾ ਹੈ ਤਾਂ ਦੇ ਦਿਓ, ਨਹੀਂ ਸਾਫ਼ ਜਵਾਬ ਦੇ ਦਿਓ ਵੀ ਭਾਈ ਮੈਂ ਤਾਂ ਦਿੰਦੀ ਨਹੀਂ।
ਸੈੱਟ ਦੇਣ ਤੋਂ ਮੈਂ ਤੈਨੂੰ ਜਵਾਬ ਨਹੀਂ ਦਿੰਦੀ, ਪਰ ਮੈਨੂੰ ਇਹ ਵੀ ਦੱਸ ਦੇ ਵੀ ਤੈਨੂੰ ਕਿੰਨੇ ਕਿਹਾ ਵੀ ਆਪਦੀ ਮਾਮੀ ਤੋਂ ਸੈੱਟ ਲੈ ਕੇ ਆਪਣੇ ਕੋਲੇ ਰੱਖ ਲੈ?
ਮਾਮੀ ਜੀ, ਮੈਨੂੰ ਕਿਸੇ ਨੇ ਨਹੀਂ ਕਿਹਾ। ਮੈਂ ਤੁਹਾਨੂੰ ਪਹਿਲਾਂ ਵੀ ਇਹੀ ਗੱਲ ਕਹੀ ਹੈ ਵੀ ਮੈਂ ਸੈੱਟ ਤੁਹਾਡੇ ਤੋਂ ਆਪਦੀ ਮਰਜ਼ੀ ਨਾਲ ਮੰਗਿਆ। ਹੁਣ ਤੁਸੀਂ ਦੇਣਾ ਹੈ, ਦੇ ਦਿਓ, ਨਹੀਂ ਤੁਹਾਡੀ ਮਰਜ਼ੀ ਹੈ।
ਰੁਕ, ਲਿਆ ਦਿੰਨੀ ਆ ਤੇਰਾ ਸੈੱਟ, ਪਾ ਲਈ ਜਿੱਥੇ ਪਾਉਣਾ। ਲੈ ਫੜ, ਆਪਦਾ ਖੋਲ ਕੇ ਚੈੱਕ ਕਰ ਲੈ। ਛਾਪ ਤੂੰ ਪਾਈ ਹੋਈ ਏ, ਇਹਦੇ 'ਚ ਹਾਰ, ਕਾਂਟੇ ਤੇ ਟਿੱਕਾ ਏ। ਕੱਲ ਨੂੰ ਕਿਤੇ ਤੂੰ ਕਹਿ ਦੇਵੇਂ ਇਹਦੇ 'ਚੋਂ ਚੀਜ਼ ਘਟ ਗਈ ਏ, ਕੱਲ ਨੂੰ ਕਿਤੇ ਮਾਮੀ ਤੇ ਇਲਜ਼ਾਮ ਲਾ ਦੇ। ਆਪਦਾ ਹੁਣ ਖੋਲ ਕੇ ਦੇਖ ਲਾ।
ਚਲੋ ਮਾਮੀ ਜੀ, ਦੇਖਣ ਨੂੰ ਤਾਂ ਕੀ ਹੈ, ਉਹ ਤਾਂ ਸਾਰੀਆਂ ਚੀਜ਼ਾਂ ਪੂਰੀਆਂ ਹੀ ਨੇ।
ਚੀਜ਼ਾਂ ਤਾਂ ਪੂਰੀਆਂ ਹੀ ਨੇ, ਮੈਂ ਕਿਹੜਾ ਕੱਢ ਕੇ ਵਿੱਚੋਂ ਵੇਚਤੀਆਂ ਨੇ। ਨਾਲੇ ਤੂੰ ਆਪ ਹੀ ਫੜਾਇਆ ਸੀ ਵੀ ਮਾਮੀ ਜੀ ਇਹਨੂੰ ਸਾਂਭ ਕੇ ਰੱਖ ਦੋ।